ਸਤਿ ਸ਼੍ਰੀ ਅਕਾਲ ਜੀ। ਖਨੌਰੀ border ਦਾ ਜਿਹੜਾ ਰਸਤਾ ਹੈ ਉਹ ਖੁੱਲ ਚੁੱਕਿਆ ਹੈਗਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਪ੍ਰਸ਼ਾਸਨ ਵੀ ਤਿਆਰ ਹੈ ਜਾਣ ਦੇ ਲਈ, ਗੱਡੀਆਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ। ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਹਰਿਆਣੇ ਦੇ border ਤੱਕ। ਹਾਲਾਂਕਿ ਦੱਸ ਦਈਏ ਕਿ ਪੰਜਾਬ ਦੇ ਡੀਆਈਜੀ ਸਾਹਿਬ ਖੁਦ ਪਹੁੰਚੇ ਸੀਗੇ ਰਸਤਾ ਖੁਲਾਉਣ ਦੇ ਲਈ, ਉਹਨਾਂ ਨੇ ਖੁਦ ਆ ਕੇ ਰਸਤਾ ਖੁਲਾਇਆ। ਦੇਖੋ ਤਸਵੀਰਾਂ ਸਾਹਮਣੇ, ਉਹਨਾਂ ਦਾ ਹੀ ਕਾਫਲਾ ਜਿਹੜਾ ਇਹ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਲਓ, ਉਹਨਾਂ ਦਾ ਹੀ ਕਾਫਲਾ ਜਿਹੜਾ ਇਹ ਲੰਘਣ ਲੱਗਿਆ ਹੋਇਆ ਹੈਗਾ। ਪ੍ਰਸ਼ਾਸਨ ਵੀ ਇੱਥੋਂ ਜਾਣ ਦੇ ਲਈ ਪੂਰੇ ਤਰੀਕੇ ਨਾਲ ਤਿਆਰ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ, ਇਹ ਪੂਰਾ ਜਿਹੜਾ ਸਾਫ਼ ਹੋ ਚੁੱਕਿਆ ਖਨੌਰੀ ਮੋਰਚਾ। ਬਹੁਤੇ ਕਿਸਾਨਾਂ ਦੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਕਿਸਾਨਾਂ ਦੇ ਉਰੇ ਟਰੈਕਟਰ ਖੜੇ ਨੇ, ਆਪਣੇ ਟਰੈਕਟਰ ਲੈ ਕੇ ਜਾਣ ਦੀ ਖੇਚਲਾ ਕਰੋ। ਜਿਨ੍ਹਾਂ ਦੀਆਂ ਟਰਾਲੀਆਂ ਖੜੀਆਂ ਨੇ, ਸਮਾਨ ਇੱਥੋਂ ਬਹੁਤ ਜ਼ਿਆਦਾ ਚੋਰੀ ਹੋ ਰਿਹਾ। ਤੁਸੀਂ ਦੇਖੋ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਜਿਹੜੇ ਸਮਾਨ ਲੈ ਕੇ ਗਏ ਨੇ। ਤੇ ਇੱਕ ਗੱਲ ਹੋਰ ਸਭ ਤੋਂ ਵੱਡੀ ਪਤਾ ਲੱਗੀ ਕਿ ਜਿੰਨਾ ਸਮਾਨ ਚੋਰੀ ਹੋਇਆ ਉਹ ਰੇਵਰ ਪਿੰਡ ਹਰਿਆਣੇ ਦੇ ਲੋਕਾਂ ਦਾ। ਇਹ ਦੁਬਾਰਾ ਉਧਰ ਹੀ ਜਿੱਧਰੋਂ ਲੋਕਾਂ ਨੂੰ ਆਉਣ ਦੀ ਕੋਈ ਐਂਟਰੀ ਨਹੀਂ ਸੀ, ਉਧਰ ਦੀ ਇਹ ਪ੍ਰਸ਼ਾਸਨ ਦੇ ਲਵੋਂ ਦੀ ਆ ਕੇ ਲੋਕਾਂ ਨੇ ਸਮਾਨ ਚੋਰੀ ਕੀਤਾ। ਹਾਲੇ ਵੀ ਹੋ ਰਿਹਾ ਹੈਗਾ। ਜਿਵੇਂ ਆਹ ਇੱਕ ਟਰੈਕਟਰ ਖੜਾ ਹੈਗਾ, ਇਹਦੀ ਬੈਟਰੀ ਚੋਰੀ। ਅਸੀਂ ਪਹਿਲਾਂ ਤੁਰ ਕੇ ਇਹਨੂੰ ਸਾਰਾ ਮੋਰਚਾ ਦੇਖ ਕੇ ਗਏ, ਇਹਦੀ ਬੈਟਰੀ ਚੋਰੀ ਹੋ ਚੁੱਕੀ ਹੈਗੀ। ਸਾਰਾ ਸਮਾਨ ਤੁਸੀਂ ਦੇਖੋ, ਟਰਾਲੀਆਂ ਹਲੇ ਵੀ ਉਰੀ ਪਈਆਂ ਨੇ, ਪੂਰਾ ਸਮਾਨ ਲੈ ਕੇ ਜਾਣ ਲੱਗੇ ਹੋਏ ਨੇ ਲੋਕ। ਸਫਾਈ ਹਜੇ ਵੀ ਚੱਲ ਰਹੀ ਹੈਗੀ, ਪ੍ਰਸ਼ਾਸਨ ਸਫਾਈ ਕਰਨ ਦੇ ਉੱਪਰ ਲੱਗਿਆ ਹੋਇਆ ਹੈਗਾ। ਤੁਸੀਂ ਦੇਖੋ ਟਰੈਕਟਰ ਹਲੇ ਵੀ ਟੋ ਕਰਕੇ ਲਿਆਂਦੇ ਜਾ ਰਹੇ ਨੇ, ਪਾਣੀ ਵਾਲੀਆਂ ਡਿੱਕੀਆਂ ਤੇ ਲੋਕ ਚਾਦਰਾਂ, ਜਿੰਨਾ ਹੋਰ ਸਮਾਨ ਹੈ ਸਾਰਾ ਸਮਾਨ ਚੁੱਕ ਚੁੱਕ ਕੇ ਲੈ ਕੇ ਜਾ ਰਹੇ ਨੇ। ਵੱਡੇ ਪੱਧਰ ਦੇ ਉੱਪਰ ਜਿਹੜੇ ਇੱਥੇ ਲੋਕ ਨੇ ਮੌਜੂਦ ਨੇ, ਮੰਜੇ ਬਿਸਤਰੇ, ਜਿਹੜਾ ਹੋਰ ਕੋਈ ਸਮਾਨ ਹੈ, ਏਸੀ, ਕੱਲੇ ਜੇ ਕਹਿ ਦਈਏ ਟਰਾਲੀਆਂ ਦੇ ਵਿੱਚ ਲੱਗੇ ਹੋਏ ਏਸੀਆਂ ਦੇ ਟਾਪੇ ਹੀ ਰਹਿ ਗਏ, ਬਾਕੀ ਅੰਦਰੋਂ ਏਸੀ ਤਾਂ ਕੱਢ ਕੇ ਜਿਹੜੇ ਉਹ ਲੋਕ ਲੈ ਗਏ, ਮੋਢਿਆਂ ਤੇ ਧਰ ਕੇ ਲੈ ਕੇ ਜਾਂਦੇ ਸੀ। ਹੋਰ ਸਾਡੇ ਚੈਨਲ ਦੇ ਉੱਪਰ ਤੁਹਾਨੂੰ ਵੀਡੀਓ ਜਿਹੜੀਆਂ ਉਹ ਦਿਖਣਗੀਆਂ ਕਿ ਉਹ ਲੋਕ ਚੋਰੀ ਕਰਕੇ ਜਿਹੜਾ ਸਮਾਨ ਲੈ ਕੇ ਜਾਂਦੇ। ਫਿਲਹਾਲ ਇਹ ਮੋਰਚੇ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂਗੇ ਕਿ ਪੂਰਾ ਮੋਰਚਾ ਜਿਹੜਾ ਉਹ ਖੁੱਲ ਚੁੱਕਿਆ ਹੈਗਾ। ਤਸਵੀਰਾਂ ਦੇਖੋ ਤੁਸੀਂ ਪੂਰੀਆਂ ਮੋਰਚੇ ਦੀਆਂ ਪੂਰੀਆਂ ਤਸਵੀਰਾਂ। ਮੋਰਚਾ ਖੁੱਲ ਚੁੱਕਿਆ ਹੈ, ਪੁਲਿਸ ਪ੍ਰਸ਼ਾਸਨ ਨੇ ਪੂਰਾ ਇਹ ਮੋਰਚਾ ਖੁਲਾ ਦਿੱਤਾ ਹੈਗਾ। ਸਾਫ਼ ਸਫਾਈ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਹਾਲਾਂਕਿ ਕੁਝ ਕੁ ਟਰੈਕਟਰ ਟਰਾਲੀਆਂ ਇੱਥੇ ਮੌਜੂਦ ਨੇ, ਜਿਹੜੇ ਇੱਥੇ ਟਰੈਕਟਰ ਟਰਾਲੀਆਂ ਮੌਜੂਦ ਨੇ ਉਹਨਾਂ ਦਾ ਸਮਾਨ ਚੋਰੀ ਹੋਈ। ਦੇਖੋ ਮੰਜੇ ਕਿਸ ਤਰੀਕੇ ਨਾਲ ਮੋਟਰਸਾਈਕਲਾਂ ਤੇ ਢੋਏ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਇਹ ਦੇਖੋ ਤੁਸੀਂ, ਤੁਹਾਨੂੰ ਪੂਰੀਆਂ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ। ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਲੋਕਾਂ ਦੀਆਂ ਇਹ ਕਰਤੂਤਾਂ ਦੇਖਣ ਨੂੰ ਸਾਹਮਣੇ ਆਈਆਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ। ਇਹ ਦੇਖੋ ਕਿਸ ਤਰੀਕੇ ਨਾਲ ਮੰਜੇ, ਗੱਦੇ, ਬਿਸਤਰੇ ਜਿਹੜੇ ਉਹ ਲੱਦੇ ਜਾ ਰਹੇ ਨੇ। ਇੱਥੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਪੁਲਿਸ ਖੜੀ ਹੋਈ ਹੈਗੀ, ਫੇਰ ਵੀ ਪੁਲਿਸ ਦੇ ਸਾਹਮਣੇ ਇਹ ਲੋਕ ਆਪਣੇ ਮੋਟਰਸਾਈਕਲਾਂ ਦੀਆਂ ਰੇਹੜੀਆਂ ਭਰ ਭਰ ਕੇ ਲੈ ਜਾ ਰਹੇ ਨੇ। ਘਰੋਂ ਮਹਿਲਾਵਾਂ ਆਪਣੇ ਨਾਲ ਬੱਚੇ ਤੱਕ ਉਹ ਲੈ ਕੇ ਆਈਆਂ ਹੋਈਆਂ ਨੇ ਕਿ ਉੱਥੋਂ ਜਿਹੜਾ ਸਮਾਨ ਹੈ ਕਿਸਾਨਾਂ ਦਾ ਉਹ ਚੱਕਣਾ ਹੈਗਾ। ਇੱਥੋਂ ਤੱਕ ਕਿ ਕਈ ਪੁਲਿਸ ਮੁਲਾਜ਼ਮ ਇਹ ਕਹਿੰਦੇ ਹੋਏ ਵੀ ਨਜ਼ਰ ਆਏ ਨੇ ਕਿ ਲੈ ਜਾਓ, ਲੈ ਜਾਓ ਸਮਾਨ ਜਿਹੜਾ ਕੁਛ ਲੈ ਕੇ ਜਾਇਆ ਜਾਂਦਾ ਹੈਗਾ, ਤੁਸੀਂ ਇੱਥੋਂ ਲੈ ਜਾਓ ਚੱਕ ਕੇ। ਇਹ ਹਾਲ ਨੇ ਸਾਡੇ ਪੁਲਿਸ ਪ੍ਰਸ਼ਾਸਨ ਦੇ ਕਿ ਖੁਦ ਆਪ ਚੋਰੀ ਕਰਵਾਉਣ ਦੇ ਵਿੱਚ ਲੱਗਿਆ ਹੋਇਆ ਹੈਗਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ ਕਿ ਚੋਰੀਆਂ ਨੂੰ ਰੋਕਣਾ, ਨਾ ਕਿ ਉਹਨਾਂ ਨੂੰ ਵਧਾਵਾ ਦੇਣਾ। ਹੁਣ ਜਿੰਨੇ ਇੱਥੇ ਸਾਧਨ ਖੜੇ ਹੋਏ ਨੇ ਜਾਂ ਕੋਈ ਹੋਰ ਜਿਸ ਤਰੀਕੇ ਨਾਲ ਸਮਾਨ ਪਿਆ ਕਿਸਾਨਾਂ ਦਾ, ਉਹਦੀ ਚੋਰੀ ਹੋ ਰਹੀ ਹੈਗੀ। ਹੁਣ ਉਹਦੀ ਜ਼ਿੰਮੇਵਾਰੀ ਭਾਵੇਂ ਬਾਅਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਨਾ ਲਵੇ, ਪਰ ਜਿਹੜੀ ਗੱਲ ਅਸਲ ਦੇ ਵਿੱਚ ਸੱਚਾਈ ਹੈ, ਪੁਲਿਸ ਪ੍ਰਸ਼ਾਸਨ ਮੁੱਕਰ ਵੀ ਸਕਦਾ, ਪਰ ਸੱਚਾਈ ਇਹੀ ਹੈ ਕਿ ਜਿਹੜਾ ਉਹਨਾਂ ਨੇ ਸਮਾਨ ਚੋਰੀ ਕਰਵਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਸਾਹਮਣੇ ਗੱਡੀ ਦੇਖ ਲਓ ਤੁਸੀਂ, ਗੱਡੀ ਜਾਂਦੀ ਹੈਗੀ ਸਾਹਮਣੇ। ਇਸ ਗੱਡੀ ਦੇ ਜਾਂਦੇ ਹੋਏ ਵੀ ਲੋਕ ਰਸਤੇ ਦੇ ਵਿੱਚੋਂ ਸਮਾਨ ਚੱਕਣ ਦੇ ਲੱਗੇ ਹੋਏ ਨੇ। ਪੂਰੇ ਵੱਡੇ ਪੈਮਾਨੇ ਦੇ ਉੱਪਰ ਪੁਲਿਸ ਇੱਥੇ ਮੌਜੂਦ ਹੈ। ਕਿਸਾਨ ਆਪਣਾ ਸਮਾਨ ਲੱਭਦੇ ਫਿਰਦੇ ਨੇ ਕਿ ਜਿਹੜਾ ਸਾਡਾ ਸਮਾਨ ਹੈ ਉਹ ਗਿਆ ਕਿੱਧਰ। ਉਸ ਸਮਾਨ ਨੂੰ ਜਿਹੜਾ ਹਾਲੇ ਤੱਕ ਕਿਸਾਨਾਂ ਨੂੰ ਜਿਹੜਾ ਪੂਰੀ ਬਰਾਮਾ ਬਰਾਮਦਗੀ ਨਹੀਂ ਹੋਈ ਕਿਸਾਨਾਂ ਦੀ ਹਜੇ ਤੱਕ ਸਮਾਨ ਦੀ। ਦੇਖੋ ਤਸਵੀਰਾਂ ਦੇਖੋ ਤੁਸੀਂ, ਕਿਸਾਨ ਹੈਰਾਨ ਪਰੇਸ਼ਾਨ ਨੇ ਕਿ ਜਿਹੜਾ ਸਮਾਨ ਕਦੇ ਉੱਨੀ ਮਾਰਚ ਨੂੰ ਦਿਨ ਦੇ ਸਮੇਂ ਜਿਹੜਾ ਉਹਨਾਂ ਨੇ ਜਿਹੜਾ ਉਰੇ ਆਪਣੇ ਘਰ ਬਣਾਏ ਹੋਏ ਸੀ, ਖੂਬਸੂਰਤ ਜਿਹੜਾ ਉਰੇ ਨਜ਼ਾਰਾ ਹੁੰਦਾ ਸੀ, ਅੱਜ ਉਰੇ ਧੂੜ ਉੱਡਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਇੱਥੇ ਘਰ ਬਣਾਏ ਹੋਏ ਸੀਗੇ, ਪੂਰੀ ਸੁਵਿਧਾ ਸੀ ਹਰ ਇੱਕ ਘਰ ਦੇ ਵਿੱਚ। ਸੋ ਉੱਥੇ ਜਿਹੜਾ ਅੱਜ ਇਸ ਤਰੀਕੇ ਨਾਲ ਤੋੜ ਭੰਨ ਤੁਸੀਂ ਦੇਖ ਲਓ ਤਸਵੀਰਾਂ ਦੇ ਵਿੱਚ ਜਿਹੜੀ ਹੋ ਚੁੱਕੀ ਹੈਗੀ, ਤੇ ਰੇਤਾ ਕਿਵੇਂ ਉੱਡ ਰਿਹਾ ਤੇ ਲੋਕ ਕਿਸ ਤਰੀਕੇ ਨਾਲ ਜਿਹੜਾ ਪੂਰਾ ਇਹ ਸਮਾਨ ਹੈਗਾ ਗਾ ਉਹ ਚੁੱਕ ਕੇ ਲੈ ਕੇ ਜਾ ਰਹੇ ਨੇ। ਹੁਣ ਇਹਦੇ ਉੱਪਰ ਨਾ ਤਾਂ ਕਿਸੇ ਅਫਸਰ ਦਾ ਬਿਆਨ ਆਉਣਾ, ਨਾ ਹੀ ਸਰਕਾਰ ਦਾ ਆਉਣਾ ਕਿ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ, ਉਸ ਦੀ ਭਰਪਾਈ ਕਿਵੇਂ ਕੀਤੀ ਜਾਊਗੀ। ਹਾਲੇ ਤੱਕ ਤੁਹਾਨੂੰ ਦੱਸ ਦਈਏ ਕਿ kisan union ਦੇ ਆਗੂ ਸਾਹਿਬਾਨ ਨੇ ਜਿਹੜੇ ਉਹ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੀ ਨਹੀਂ, ਕਿਹਾ ਜਾ ਰਿਹਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਨੇ ਉਹ। ਹਾਲੇ ਤੱਕ ਉਹਨਾਂ ਦੀ ਕੋਈ ਰਿਹਾਈ ਦੀ ਕੋਈ ਖਬਰ ਨਹੀਂ ਆਈ, ਜਾਂ ਫਿਰ ਉਹਨਾਂ ਨੂੰ ਕਦੋਂ ਰਿਹਾ ਕਰਨਾ, ਉਹਨਾਂ ਦੇ ਉੱਤੇ ਕੀ ਕੇਸ ਲਾਇਆ ਗਿਆ ਹੈਗਾ, ਜਾਂ ਵੈਸੇ ਹੀ ਉਹ ਨਜ਼ਰਬੰਦ ਕੀਤੇ ਗਏ ਨੇ। ਹਾਲੇ ਤੱਕ ਇਸ ਬਾਰੇ ਵੀ ਕੋਈ ਜਾਣਕਾਰੀ ਜਿਹੜੀ ਨਿਕਲ ਕੇ ਬਾਹਰ ਨਹੀਂ ਆ ਰਹੀ। ਪਰ ਜਿਹੜੀ ਤਸਵੀਰ ਅਸੀਂ ਤੁਹਾਨੂੰ ਇਸ ਮੋਰਚੇ ਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪਿਛਲੇ ਇੱਕ ਸਾਲ ਤੋਂ ਤੁਹਾਨੂੰ ਮੋਰਚੇ ਦੀਆਂ ਤਸਵੀਰਾਂ ਦਿਖਾ ਰਹੇ ਹਾਂਗੇ, ਇਹ ਹਾਲ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਕਿਸਾਨਾਂ ਨੇ ਹਮੇਸ਼ਾ ਉੱਥੇ ਲੰਗਰਾਂ ਦੇ ਵਿੱਚ ਆਉਣ ਵਾਲੇ ਲੋਕਾਂ ਦੇ ਢਿੱਡ ਭਰੇ ਨੇ, ਪਰ ਆਖਰੀ ਦੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਕਿਸਾਨਾਂ ਦੀਆਂ ਆਸਾਂ ਦੇ ਉੱਪਰ ਜਿਹੜਾ ਉਹ ਪਾਣੀ ਫੇਰਿਆ, ਚੋਰੀਆਂ ਕਰ ਕਰਕੇ ਕਿਸਾਨਾਂ ਨੂੰ ਲੁੱਟਿਆ। ਹੁਣ ਜਿਹੜਾ haryana ਸਰਕਾਰ ਕਿਸ ਦੀ ਜ਼ਿੰਮੇਵਾਰੀ ਲਊ ਕਿ ਨੇੜੇ ਦੇ ਪਿੰਡਾਂ ਨੇ ਕਿਸਾਨਾਂ ਨੂੰ ਲੁੱਟਿਆ, ਆਪਣੇ ਘਰ ਭਰ ਲਏ ਨੇ।